ਹਾਂਜੀ, ਸਤਿ ਸ੍ਰੀ ਅਕਾਲ ਜੀ। ਲਓ ਜੀ, ਇੱਕ ਬੱਚਾ ਕੱਢ ਲਿਆ ਆਪਾਂ ਉਡਾਈਆਂ ਵਾਸਤੇ, ਤਾਂ ਨਵਾਂ ਬੱਚਾ ਪਲਦਾ। ਇਹਨੂੰ ਬਿਠਾਇਆ ਛਤਰੀ ਤੇ। ਜਿਹੜਾ ਕੱਢਿਆ ਬੱਚਾ ਉਹ ਵੀ ਦਿਖਾਉਂਦੇ ਤੁਹਾਨੂੰ। ਲਓ ਜੀ, ਦਿਖਾਈਏ ਬੱਚਾ। ਆ ਜਾਂਦਾ। ਲੈ ਵੀ ਉਧਰ ਵੀ ਤਿੰਨ ਕੱਢ ਲਏ, ਇੱਧਰ ਆਪਣਾ ਇੱਕ ਫਿਰਦਾ ਡੰਡਾ ਬੈਠ ਪੋਟੇ ਵਾਲਾ। ਆ ਆ ਫਿਰਦਾ। ਤਿੰਨ ਉਹ ਕੱਢ ਲਏ ਬੰਦੇ ਨੇ। ਆ ਫਿਰਦੇ ਜਿਹਦੇ ਤਾਂ ਦੇਖ ਲਓ, ਨਹੀਂ ਤਾਂ ਸਤਿ ਸ੍ਰੀ ਅਕਾਲ ਆ। ਆ ਗਿਆ ਆਪਣੇ ਵਾਲਾ। ਆਹ ਹੈਗਾ ਨਵਾਂ ਬੱਚਾ, ਆ ਪਲਿਆ।
ਬਸ ਛਤਰੀ ਤੇ ਰੱਖਤਾ ਇਹਨੂੰ। ਹੁਣ ਆਪਾਂ ਵੱਖਰਾ ਕੱਢ ਲਿਆ। ਇਹਦੇ ਜਿੱਡੇ ਦੋ ਹੋਰ ਹੋਏ ਆ, ਉਹ ਵੀ ਚੱਕ ਲੈਣੇ। ਜਾਨੂੰ ਆਪਾਂ ਬਾਜ਼ੀਆਂ ਜੋਗੇ ਪਲਾ ਲੈਣੇ ਆ। ਦੋ ਪੌਂਡੀਆਂ ਆਪਣੇ ਪਿੰਡ ਤਾਂ ਬਾਹਰ ਬੂਰ ਵਾਲਾ ਐਤਕੀ ਔਖਾ ਹੀ ਆ। ਇੱਕ ਅੱਧੀ ਹੋਊਗੀ, ਭਾਜੀ ਹੁਣੀ ਕਹਿਣਗੇ ਛੱਡ ਲਵਾਂਗੇ। ਬਾਕੀ ਦੇਖੋ ਜੋ ਬਾਬਾ ਚਾਹੁੰਦਾ। ਵਧੀਆ ਫਾਇਦਾ ਅੱਜ ਤਾਂ। ਕਿੰਨੇ ਵੱਜ ਗਏ? ਅੱਧਾ ਘੰਟਾ ਲਾ ਲਿਆ ਬੱਚੇ ਨੇ ਜਿਹੜਾ ਉੜਦਾ। ਦੇਖਦੇ ਆ ਕਿੰਨੇ ਵਜੇ ਬਹਿੰਦਾ। ਪਹਿਲੇ ਦਿਨ ਛੱਡਿਆ, ਦੋ ਦਿਨ ਪੱਕਾ ਕੀਤਾ, ਅੱਜ ਛੱਡਿਆ ਪਹਿਲੇ ਦਿਨ। ਦੇਖੋ ਕੀ ਕਾਢ ਕੱਢਦਾ। ਖੁੱਡੇ ਵੀ ਪਾ ਲਏ ਆਪਾਂ ਨਵੇਂ ਵੱਡੇ, ਕੋਈ ਛੋਟਾ ਖੁੱਡਾ ਨਹੀਂ। ਉਹ ਡੋਲੀ 'ਚ ਆ ਬਸ ਇਕੱਲਾ। ਡੋਲੀ 'ਚ ਡੋਲੀ ਆਪਾਂ ਸਮਾਨ ਸਮੂਨ ਰੱਖਣ ਨੂੰ ਬਣਾ ਲੈਣੀ, ਸਾਂਭਣ ਨੂੰ ਰੱਖਣ ਲਈ, ਠੀਕ ਹੈ। ਜਿੰਨਾ ਸਮਾਨ ਆ ਸਾਰਾ ਡੋਲੀ 'ਚ ਜਾਣਾ। ਨਵਾਂ ਬੱਚਾ ਕਰੇ ਕੱਢ ਲਿਆ ਇੱਕ ਆਪਣੇ ਵਾਲੇ ਨਾਲ ਫਿਰਦਾ। ਆਹੋ, ਆਪਣੇ ਵਾਲੇ ਨਾਲ ਫਿਰਦਾ ਭੈਣ ਉਹਨੂੰ ਵੀ ਲੰਬਾ ਲੰਬਾ ਕੱਢਣ ਡਿਆ। ਆ ਫਾਇਦਾ ਆ ਮੋਰੇ ਆਪਣੇ ਵਾਲਾ ਫਿਰਦਾ ਤਾਂ ਵਧੀਆ ਬੱਚਾ। ਇਹਦਾ ਵੀ ਚੱਲ ਰੱਬ ਸੁੱਖ ਰੱਖੇ। ਹਾਂ ਜੀ, ਲਓ ਜੀ, ਉਧਰ ਵੀ ਤਿੰਨ ਫਿਰਨ ਦੇ ਆ ਜੀ ਗੋਲੂ ਦੇ। ਇੱਕ ਆਪਣੇ ਵਾਲਾ ਫਾਇਦਾ ਅੱਜ ਲੰਬਾ ਲੰਬਾ ਨਹੀਂ ਜਾਂਦਾ। ਵਿੱਕੀ ਭਾਜੀ ਨੇ ਨਹੀਂ ਕੱਢੇ ਅੱਜ kabootar, ਨਹੀਂ ਤਾਂ ਉਹਨਾਂ ਨਾਲ ਲੰਬਾ ਲੰਬਾ ਜਾਂਦਾ ਹੁੰਦਾ। ਜਾਊਗਾ ਹਲੇ ਨੂੰ, ਹੁਣੇ ਤਾਂ ਛੱਡਿਆ, ਅੱਧਾ ਘੰਟਾ ਹੋਇਆ।
ਸ਼ਾਇਦ ਹੁਣ ਤੁਹਾਨੂੰ ਦਿਸਣ ਉੜਦੇ ਉਹਦੇ ਵਾਲੇ ਜਾਨਵਰ। ਆਪਣਾ ਆ ਗਿਆ। ਜੀ। ਬੱਚਾ ਆਪਣਾ ਫਿਰਦਾ ਅੱਧ ਵਿੱਚ, ਅੱਧ ਵਿਚਕਾਰ ਫਿਰਦਾ, ਬਹੁਤ ਸੋਹਣਾ ਅੱਗੇ ਉੱਥੇ ਫਿਰੀ ਜਾਂਦਾ। ਜਿੰਨੇ ਵਜੇ ਬੈਠੂਗਾ ਤਾਂ ਆਪਾਂ ਯੂਟਿਊਬ ਤੇ ਪੋਸਟ ਪਾ ਦਾਂਗੇ ਜੀ, ਅੱਜ ਇੰਨੇ ਵਜੇ ਬੈਠਾ ਇੱਦਾਂ ਇੱਦਾਂ। ਠੀਕ ਹੈ ਜੀ। ਤਾਂ ਇੰਸਟਾ inder samrai pind, ਉਹ ਵੀ ਯੂਟਿਊਬ ਦੇ ਨਾਂ ਦੀ ਬਣਾਈ ਹੈ, ਠੀਕ ਹੈ। ਤਾਂ ਫੇਸਬੁੱਕ ਦੀ ਹੈਗੀ ਹੈ inder samrai pind Inder।